ਸੱਤਾ ਦਾ ਸੈਮੀਫਾਈਨਲ 2027 ਦੇ ਵਿੱਚ ਪੰਜਾਬ ਦੇ ਵਿੱਚ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਇਹ ਸ਼ਾਇਦ ਸ਼ਬਦ ਤੁਸੀਂ ਸਹੀ ਸਮਝ ਹੀ ਰਹੇ ਹੋ ਕਿ ਕਿਹੜੇ ਪਾਸਿਓਂ ਕਿਹਾ ਜਾ ਰਿਹਾ, ਕਿਉਂਕਿ ਜਦੋਂ ਤੋਂ ਲੁਧਿਆਣਾ ਜਿਮਨੀ ਚੋਣ ਦੀ ਤਰੀਕ ਡਿਕਲੇਅਰ ਹੋਈ ਸੀ ਤੇ ਉਸ ਤੋਂ ਬਾਅਦ ਹੀ ਸੱਤਾ ਦੇ ਸੈਮੀਫਾਈਨਲ ਦੇ ਤੌਰ ਦੇ ਵਿੱਚ ਪੰਜਾਬ ਦੇ ਵਿੱਚ ਇਸ ਲੋਕ ਵਿਧਾਨ ਸਭਾ ਦੇ ਹਲਕੇ ਨੂੰ ਵੇਖਿਆ ਜਾ ਰਿਹਾ ਸੀ। ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ 19 ਤਰੀਕ ਨੂੰ ਵੋਟਾਂ ਹੋ ਗਈਆਂ ਤੇ ਉਸ ਤੋਂ ਬਾਅਦ ਇੱਥੇ ਜਿਹੜੀ ਚੋਣ ਕਮਿਸ਼ਨ ਦੀ ਜਿਹੜੀ ਆ ਜਾਰੀ ਵਿਗਿਅਪਤੀ ਦੇ ਅਨੁਸਾਰ 51.33% ਦੀ VOTING ਇੱਥੇ ਹੋਈ ਆ। ਹੁਣ ਰੁਝਾਨ ਕਹੇ ਜਾ ਰਹੇ ਨੇ ਕਿ ਆਖਿਰਕਾਰ ਜਿੱਤ ਕੌਣ ਸਕਦਾ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਕਿ ਆਖਿਰਕਾਰ ਕਿਹੜੀ ਪਾਰਟੀ ਦਾ ਹੁਕਮਰਾਨ ਜਿਹੜਾ ਉਤਾਰਿਆ ਗਿਆ ਸੀ, ਜਿਹਨੂੰ ਮੈਦਾਨ ਦੇ ਵਿੱਚ ਆਪ ਦਾ ਪਾਰਟੀਆਂ ਵੱਲੋਂ ਚਿਹਰਾ ਬਣਾਇਆ ਗਿਆ ਸੀ ਤੇ MLA ਦਾ ਉਮੀਦਵਾਰ ਬਣਾਇਆ ਗਿਆ ਸੀ, ਪਰ ਜਿੱਤੇਗਾ ਕੌਣ ਵਿਧਾਨ ਸਭਾ ਦੇ ਵਿੱਚ? ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ ਖਾਲੀ ਹੋਈ ਸੀਟ ਤੇ ਜਾ ਕੇ ਕੌਣ ਵਿਧਾਇਕ ਬੈਠੇਗਾ? ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਜਿੱਥੇ ਇੱਕ ਆਮਣੇ ਸਾਹਮਣੇ ਦੀ ਲੜਾਈ ਲੜ ਰਹੀਆਂ ਨੇ ਤੇ ਦੂਜੇ ਪਾਸੇ ਭਾਜਪਾ ਤੇ ਉਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੋਹਾਂ ਲਈ ਮੁੱਛ ਦਾ ਸਵਾਲ ਹੈ, ਕਿਉਂਕਿ ਭਾਜਪਾ ਵਾਲੇ ਅਕਸਰ ਕਹਿੰਦੇ ਨੇ ਕਿ ਉਹਨਾਂ ਨੇ ਬੂਥ ਲੈਵਲ ਤੇ ਕੰਮ ਕੀਤਾ ਹੈ ਤੇ ਭਾਜਪਾ ਦਾ ਬੀਤੇ ਹੋਈਆਂ ਚੋਣਾਂ ਦੇ ਵਿੱਚ ਜਿਹੜਾ ਉਹ VOTING graph ਲਗਾਤਾਰ ਵਧਿਆ, ਪਰ ਕਿੰਨਾ ਕੀ ਵਧਿਆ ਹੈ ਇਹ ਸ਼ਾਇਦ ਹੁਣ ਆਉਣ ਵਾਲੇ ਚੋਣ ਨਤੀਜੇ ਜੋ 23 ਜੂਨ ਨੂੰ ਆਉਣੇ ਹਨ ਉਹਦੇ ਤੋਂ ਪਤਾ ਲੱਗ ਜਾਏਗਾ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦੇ ਲਗਾਤਾਰ ਕਿਸੇ ਵੇਲੇ ਸੱਤਾ ਹੁੰਦੀ ਸੀ, ਪਰ ਅੱਜ ਸੱਤਾ ਤੋਂ ਬਹੁਤ ਜ਼ਿਆਦਾ ਦੂਰ ਨੇ। ਹਾਲਾਂਕਿ ਗੱਲ ਹਿੱਕ ਠੋਕ ਕੇ ਅੱਜ ਵੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਹੋਰ ਵੱਡੇ ਲੀਡਰ ਕਹਿੰਦੇ ਹਨ ਕਿ 2027 ਦੇ ਵਿੱਚ ਉਹਨਾਂ ਦੀ ਸਰਕਾਰ ਬਣੇਗੀ, ਪਰ ਸਰਕਾਰ ਬਣੇਗੀ ਜਾਂ ਨਹੀਂ ਇਹ ਤਾਂ ਜਨਤਾ ਫੈਸਲਾ ਕਰੇਗੀ। ਪਰ ਫਿਲਹਾਲ ਲੁਧਿਆਣਾ ਪੱਛਮੀ ਵਿਧਾਨ ਸਭਾ ਤੇ ਹੋਈਆਂ ਚੋਣਾਂ ਦੇ ਵਿੱਚ ਕੀ ਕੁਝ ਹੁੰਦਾ ਹੈ ਇਹ ਵੀ ਪਤਾ ਲੱਗ ਜਾਏਗਾ। ਗੱਲ ਆ ਗਈ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ। ਸਭ ਤੋਂ ਵੱਡੀ ਮੁੱਛ ਦਾ ਸਵਾਲ ਜਿਹੜੀ ਬਣੀ ਹੋਈ ਆ ਉਹ ਆਮ ਆਦਮੀ ਪਾਰਟੀ ਲਈ ਬਣੀ ਹੋਈ ਆ, ਕਿਉਂਕਿ ਆਪ ਇੱਥੇ ਮੌਜੂਦ ਰਹੇ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ, ਪੱਖ ਦੇ ਵਿੱਚ ਪ੍ਰਚਾਰ ਕਰਨ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਉਸ ਦੇ ਨਾਲ ਹੀ ਕਈ ਕੈਬਨਿਟ ਮੰਤਰੀ ਤੇ ਆਪ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ। ਪਰ ਹੁਣ ਇਸ ਦੇ ਨਾਲ ਹੀ ਜੇਕਰ ਦੇਖਿਆ ਜਾਵੇ ਤਾਂ 23 ਤਰੀਕ ਨੂੰ ਯਾਦ ਦਿਲਾ ਦਈਏ ਕਿ ਨਤੀਜੇ ਆਉਣੇ ਨੇ ਤੇ ਸਾਰਿਆਂ ਦੀ ਨਜ਼ਰ ਉੱਥੇ ਹੀ ਆ। ਪਰ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਲਗਾਤਾਰ ਕਈ ਚਰਚਾਵਾਂ ਦੇ ਵਿੱਚ ਵੀ ਰਹੇ, ਈਡੀ ਵੱਲੋਂ ਨੋਟਿਸ ਵੀ ਜਾਰੀ ਕੀਤਾ ਗਿਆ, ਉਹ ਵੀ ਚਰਚਾ ਬਣੀ। ਉਸ ਦੇ ਨਾਲ ਹੋਰ ਕਈ ਜਿਹੜੇ ਵਿਜੀਲੈਂਸ ਵੱਲੋਂ ਨੋਟਿਸ ਜਾਰੀ ਹੋਇਆ, ਉਸ ਤੋਂ ਬਾਅਦ ਜਿਹੜੀ ਇੱਕ ਜਿਹੜਾ ਅਫਸਰ ਸੀ ਉਹਦੇ ਤੇ ਵੀ ਗਾਜ਼ ਡਿੱਗ ਗਈ। ਪਰ ਹੁਣ ਵਿਜੀਲੈਂਸ ਨੇ ਜੋ ਨੋਟਿਸ ਜਾਰੀ ਕੀਤਾ, ਜੋ ਈਡੀ ਦੀ ਕਾਰਵਾਈ ਹੋਈ ਜਾਂ ਜੋ ਕੁਝ ਚੱਲ ਰਿਹਾ, ਉਹ ਖੈਰ ਅਲੱਗ ਚੀਜ਼ ਆ, ਪਰ ਸਿਆਸੀ ਪਿੱਚ ਤੇ ਭਾਰਤ ਭੂਸ਼ਣ ਆਸ਼ੂ ਕਿੰਨੇ ਕੁ ਖਰੇ ਉਤਰਨਗੇ, ਇਹ ਵੀ ਵੇਖਣ ਵਾਲੀ ਗੱਲ ਹੋਏਗੀ, ਕਿਉਂਕਿ ਇੱਥੇ ਵੀ ਕਈ ਸੂਬਿਆਂ ਦੇ ਸੀਐਮ ਤੇ ਕਾਂਗਰਸ ਦੇ ਕਈ ਲੀਡਰ ਪਹੁੰਚੇ। ਪਰ ਭਾਜਪਾ ਦੇ ਜੀਵਨ ਗੁਪਤਾ ਲਈ ਵੀ ਚੋਣ ਪ੍ਰਚਾਰ ਕਰਨ ਵਾਲੇ ਕਾਫੀ ਲੀਡਰ ਇੱਥੇ ਪਹੁੰਚੇ, ਹਰਿਆਣਾ ਦੇ ਮੁੱਖ ਮੰਤਰੀ ਵੀ ਆਏ, ਪਰ ਉਹਨਾਂ ਦੇ ਆਉਣ ਤੇ ਇੱਥੇ ਲੋਕਾਂ ਨੇ ਪਾਣੀ ਚੋਰ ਦੇ ਨਾਅਰੇ ਵੀ ਲਗਾਏ। ਪਰ ਦੂਜੇ ਪਾਸੇ ਇੱਕ ਮੰਦਭਾਗੀ ਖਬਰ ਵੀ ਇਹਨਾਂ ਚੋਣਾਂ ਦੇ ਵਿਚਕਾਰ ਜਿਹੜੀ ਆ ਭਾਜਪਾ ਪੰਜਾਬ ਇਕਾਈ ਨੂੰ ਲੱਗੀ, ਕਿਉਂਕਿ ਜਦੋਂ ਇੱਕ ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਹੋਇਆ ਤੇ ਉਸ ਦੇ ਵਿੱਚ ਭਾਜਪਾ ਦੇ ਪੰਜਾਬ ਦੇ ਪ੍ਰਭਾਰੀ ਤੇ ਪੂਰਬ ਸੀਐਮ ਵਿਜੇ ਰੂਪਾਣੀ, ਉਹਨਾਂ ਦਾ ਦੇਹਾਂਤ ਉਸ ਹਾਦਸਾ ਜਹਾਜ਼ ਜਿਹੜਾ ਹੋਇਆ ਸੀ ਹਾਦਸਾਗ੍ਰਸਤ, ਉਸ ਦੇ ਵਿੱਚ ਹੋ ਗਿਆ, ਕਈ ਹੋਰ ਲੋਕਾਂ ਦੀ ਵੀ ਜਾਨ ਗਈ। ਪਰ ਦੂਜੇ ਪਾਸੇ ਸਿਆਸੀ ਜੇਕਰ ਗੱਲ ਕਰੀਏ ਤੇ ਪਿਛਲੇ 3 ਸਾਲਾਂ ਦੇ ਵਿੱਚ ਸੂਬੇ ਦੇ ਵਿੱਚ ਹੋਈਆਂ ਉਪਚੋਣਾਂ ਦੇ ਵਿੱਚ ਲਗਾਤਾਰ ਰੁਝਾਨ ਜਿਹੜੇ ਉਹ ਬਦਲਦੇ ਆ ਰਹੇ ਨੇ ਤੇ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਹੋਣ ਕਾਰਨ ਫਾਇਦਾ ਹੀ ਇਸ ਦਾ ਹੋਇਆ। ਪਰ ਸਭ ਤੋਂ ਵੱਡੀ ਗੱਲ ਆ ਕਿ ਹੁਣ ਵਿਰੋਧੀ ਧਿਰ ਵੀ ਇਸ ਲਈ ਪੂਰਾ ਜ਼ੋਰ ਲਗਾ ਰਹੀ ਆ ਕਿ ਅਸੀਂ ਜਿਹੜੇ ਆ ਉਹ ਜਿੱਤ ਹਾਸਲ ਕਰੀਏ ਇਸ ਸੀਟ ਤੇ, ਕਿਉਂਕਿ ਲੋਕ ਸਭਾ ਚੋਣ ਨਤੀਜੇ ਵੀ ਸ਼ਾਇਦ ਉਹਨਾਂ ਲਈ ਕਿਤੇ ਨਾ ਕਿਤੇ ਬੂਸਟ ਕਰ ਰਹੇ ਨੇ। ਪਰ ਦੂਜੇ ਪਾਸੇ ਆਪ ਨੂੰ ਇਹ ਸੀਟ ਜਾ ਸਕਦੀ ਹੈ, ਕਿਉਂਕਿ ਸਿੱਧੇ ਤੌਰ ਤੇ ਸਿਆਸੀ ਤੌਰ ਤੇ ਜੋ ਸਿਆਸੀ ਬਿਆਨ ਆਉਂਦੇ ਹਨ ਜਾਂ ਸਿਆਸੀ ਹੁਕਮਰਾਨ ਜਾਂ ਜਿਹੜੇ ਮਾਹਿਰ ਹੁੰਦੇ ਨੇ, ਉਹ ਇਹੀ ਕਹਿੰਦੇ ਨੇ ਕਿ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੋਵੇ ਉਹਨੂੰ ਵਾਪਸ ਆਉਣਾ ਥੋੜ੍ਹੀ ਬਹੁਤ ਆਸਾਨੀ ਹੁੰਦੀ ਆ। ਪਰ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਵਿਧਾਨ ਸਭਾ ਸੀਟ ਤੇ ਹੋਈਆਂ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਇੰਨਾ ਈਜ਼ੀ ਨਹੀਂ ਲੱਗਦਾ। ਹਾਲਾਂਕਿ ਜੇਕਰ ਅਸੀਂ ਲੁਧਿਆਣਾ ਪੱਛਮੀ ਸੀਟ ਤੇ ਪਿਛਲੇ ਪੰਜ ਚੋਣਾਂ ਦੀ ਗੱਲ ਕਰੀਏ ਤਾਂ ਇੱਥੇ ਕਾਂਗਰਸ ਸਭ ਤੋਂ ਵੱਧ ਤਿੰਨ ਵਾਰ ਜਿੱਤ ਪ੍ਰਾਪਤ ਕਰ ਚੁੱਕੀ ਹੈ, ਜਦੋਂ ਕਿ ਅਕਾਲੀ ਦਲ ਦਾ ਗੱਠਜੋੜ ਜਦੋਂ ਸਾਂਝਾ ਉਮੀਦਵਾਰ ਹੁੰਦਾ ਸੀ ਤਾਂ ਉਹ ਇੱਥੇ ਬਣਾਏ ਵਿਧਾਇਕ ਜਿਹੜਾ ਉਹ ਬਣਾ ਚੁੱਕੀ ਹੈ। ਲੇਕਿਨ ਅਜੇ ਪਿਛਲੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਥੇ ਜਿੱਤ ਹਾਸਲ ਕੀਤੀ ਹੈ। ਇਸ ਹਿਸਾਬ ਨਾਲ ਕਾਂਗਰਸ ਦਾ ਉਮੀਦਵਾਰ ਵੀ ਮੁਕਾਬਲੇ ਦੇ ਵਿੱਚ ਹੈ। ਦੱਸ ਦਈਏ ਕਿ ਲੁਧਿਆਣਾ ਪੱਛਮੀ ਸੀਟ 1977 ਵਿੱਚ ਹੋਂਦ ਵਿੱਚ ਆਈ ਸੀ ਅਤੇ ਹੁਣ ਤੱਕ ਇੱਥੇ 10 ਵਾਰ ਚੋਣਾਂ ਹੋ ਚੁੱਕੀਆਂ ਹਨ। ਇਹਨਾਂ ਵਿੱਚੋਂ ਕਾਂਗਰਸ ਦਾ ਸਭ ਤੋਂ ਵੱਧ ਛੇ ਵਾਰ, ਅਕਾਲੀ ਦਲ ਦਾ ਦੋ ਵਾਰ ਤੇ ਆਮ ਆਦਮੀ ਪਾਰਟੀ ਦਾ ਇੱਕ ਵਾਰ ਜਿਹੜਾ ਉਹ ਜਿੱਤ ਚੁੱਕਾ ਹੈ ਤੇ ਜਨਤਾ ਪਾਰਟੀ ਇੱਕ ਵਾਰ ਇੱਥੇ ਜਿੱਤੀ ਹੈ। ਜੇਕਰ ਆਪ ਉਮੀਦਵਾਰ ਉਪਚੋਣ ਜਿੱਤਦਾ ਹੈ ਤਾਂ ਇਹ ਪਾਰਟੀ ਨੂੰ ਦੋ ਵੱਡੇ ਫਾਇਦੇ ਹੋ ਸਕਦੇ ਨੇ। ਪਹਿਲਾ ਇਹ ਕਿ Delhi ਦੇ ਵਿੱਚ ਜਿਹੜੀ ਹਾਰ ਹੋਈ ਸੀ, ਚੋਣਾਂ ਦੇ ਵਿੱਚ ਜੋ ਨੁਕਸਾਨ ਹੋਇਆ ਸੀ, ਤੇ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਜਾਂ ਹੋਰ ਜਿਹੜੇ ਲੀਡਰ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਬੂਸਟ ਮਿਲ ਜਾਏਗਾ, ਇੱਕ ਬੂਸਟ ਬਣਨ ਵਾਲੀ ਇਹ ਸੀਟ ਜਿੱਤਣਾ ਵੀ ਬੜੀ ਵੱਡੀ ਗੱਲ ਹੋ ਸਕਦੀ ਹੈ। ਪਰ ਦੂਜੇ ਪਾਸੇ ਜੇਕਰ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਲਈ ਸੰਸਦ ਵਿੱਚ ਪਹੁੰਚਣ ਦਾ ਰਸਤਾ ਵੀ ਖੋਲ੍ਹਿਆ ਜਾ ਸਕਦਾ ਹੈ। ਦਰਅਸਲ ਆਪ ਨੇ ਰਾਜ ਸਭਾ ਮੈਂਬਰ ਜਿਹੜੇ ਨੇ ਉਹ ਸੰਜੀਵ ਅਰੋੜਾ ਇੱਥੇ ਉਮੀਦਵਾਰ ਬਣਾਏ ਨੇ। ਜੇਕਰ ਉਹ ਵਿਧਾਇਕ ਬਣ ਜਾਂਦੇ ਹਨ ਤਾਂ ਉਹਨਾਂ ਦੀ ਰਾਜ ਸਭਾ ਸੀਟ ਛੱਡਣੀ ਪਏਗੀ, ਜਿਸ ਕਾਰਨ ਇਹ ਸੀਟ ਖਾਲੀ ਹੋ ਜਾਏਗੀ। ਤੇ ਚਰਚਾ ਜਦੋਂ ਤੋਂ ਇਸ ਸੀਟ ਤੇ ਸੰਜੀਵ ਅਰੋੜਾ ਨੂੰ ਉਤਾਰਿਆ ਗਿਆ ਸੀ ਤੇ ਉਦੋਂ ਤੋਂ ਹੀ ਜਿਹੜੇ ਵਿਰੋਧੀ ਕਹਿੰਦੇ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਨੂੰ ਇੱਥੇ ਲਿਆ ਕੇ ਆਮ ਆਦਮੀ ਪਾਰਟੀ ਸ਼ਾਇਦ ਰਾਜ ਸਭਾ ਦੇ ਵਿੱਚ ਪਹੁੰਚਾਉਣਾ ਚਾਹੁੰਦੀ ਹੈ, ਕਿਉਂਕਿ Delhi ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸੀ ਤੇ ਭਾਜਪਾ ਨੇ ਜਿੱਥੇ ਸਰਕਾਰ ਬਣਾਈ ਤੇ ਉੱਥੇ ਕਈ ਆਮ ਆਦਮੀ ਪਾਰਟੀ ਦੇ ਵੱਡੇ ਦੇ ਵੱਡੇ ਲੀਡਰ, ਤੁਹਾਨੂੰ ਪਤਾ ਹੀ ਆ ਕਿ ਕੌਣ-ਕੌਣ ਉੱਥੇ ਹਾਰ ਚੁੱਕਿਆ। ਪਰ ਖੈਰ, ਉਹ ਅਲੱਗ ਗੱਲ ਆ। ਪਰ ਆਖਰੀ ਸਥਿਤੀ ਵਿੱਚ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਆਪ ਉਸ ਸੀਟ ਤੇ ਕੇਜਰੀਵਾਲ ਨੂੰ ਰਾਜ ਸਭਾ ਦੇ ਵਿੱਚ ਭੇਜ ਸਕਦੀ ਆ ਤੇ ਇਸ ਦੇ ਲਈ ਵੀ ਜੋਰਾਂ ਸ਼ੋਰਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕਾਂਗਰਸ ਦੇ ਜੇਕਰ ਗੱਲ ਕਰੀਏ ਤਾਂ ਉੱਥੇ ਭਾਰਤ ਭੂਸ਼ਣ ਆਸ਼ੂ ਨੂੰ ਉਮੀਦਵਾਰ ਬਣਾਇਆ ਗਿਆ ਹੈ ਤੇ ਲੁਧਿਆਣਾ ਪੱਛਮੀ ਉਪਚੋਣ ਜਿੱਤਣਾ ਆਮ ਆਦਮੀ ਪਾਰਟੀ ਲਈ ਜਿੰਨਾ ਮੁੱਛ ਦਾ ਸਵਾਲ ਬਣਿਆ ਹੋਇਆ ਹੈ, ਉਨਾ ਹੀ ਕਾਂਗਰਸ ਦੇ ਲਈ, ਜਿਵੇਂ ਕਿ ਸਾਰੀਆਂ ਪਾਰਟੀਆਂ ਨੇ ਕਿਹਾ ਹੈ ਕਿ ਇਹ ਤਬਦੀਲੀ ਦੀ ਸ਼ੁਰੂਆਤ ਹੋਏਗੀ। ਅਜਿਹੀ ਸਥਿਤੀ ਵਿੱਚ ਕਾਂਗਰਸ ਦੀ ਜਿੱਤ ਸੂਬੇ ਵਿੱਚ ਆਉਣ ਵਾਲੀਆਂ ਚੋਣਾਂ ਲਈ ਪਾਰਟੀ ਨੂੰ ਮਜ਼ਬੂਤ ਕਰ ਸਕਦੀ ਹੈ, ਕਿਉਂਕਿ ਪਾਰਟੀ ਦੇ ਵਿੱਚ ਕਈ ਅਜਿਹੇ ਲੀਡਰ ਨੇ ਜਾਂ ਹੋਰ ਬੰਦੇ ਨੇ, ਉਹਨਾਂ ਦੇ ਵਿੱਚ ਅੰਦਰ ਖਾਤੇ ਕਹਿੰਦੇ ਕਲਾ ਕਲੇਸ਼ ਹੈ। ਪਰ ਅਜਿਹੀਆਂ ਗੱਲਾਂ ਤੇ ਕਈ ਵਾਰ ਕਾਂਗਰਸ ਦੇ ਸੂਬਾ ਪ੍ਰਧਾਨ ਜਿਹੜੇ ਨੇ Amrinder ਸਿੰਘ Raja ਵੜਿੰਗ, ਉਹ ਮਨਾ ਕਰ ਚੁੱਕੇ ਨੇ। ਦੂਜੇ ਪਾਸੇ ਭਾਜਪਾ ਦੀ ਗੱਲ ਕਰੀਏ ਤੇ ਭਾਜਪਾ ਵੀ ਪੂਰਾ ਕੋਸ਼ਿਸ਼ ਤਾਂ ਕਰ ਰਹੀ ਹੈ ਕਿ ਜੀਵਨ ਗੁਪਤਾ ਨੂੰ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਪਹੁੰਚਾਇਆ ਜਾਵੇ। ਤੇ ਸਭ ਤੋਂ ਵੱਡੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਪਰੋਪਕਾਰ ਸਿੰਘ ਘੁੰਮਣ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਪਰ ਸੁਖਬੀਰ ਬਾਦਲ, ਹਰਸਿਮਰਤ ਬਾਦਲ, ਇਹਨਾਂ ਨੇ ਤਾਂ ਖੈਰ ਪੂਰਾ ਜ਼ੋਰ ਤਾਂ ਲਗਾਇਆ ਹੋਏਗਾ। ਤੇ ਸਥਾਨਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੁਧਿਆਣੇ ਲੋਕ ਸਭਾ ਹਲਕੇ ਦੀ ਜਿੰਨੀ ਕੀ ਲੀਡਰਸ਼ਿਪ ਆ, ਉਹ ਵੀ ਪੂਰੀ ਐਕਟਿਵ ਦਿਖੀ, ਪਰ ਬਿਕਰਮ ਮਜੀਠੀਆ ਉਨੇ ਐਕਟਿਵ ਨਹੀਂ ਦਿਖੇ। ਪਤਾ ਨਹੀਂ ਕੀ ਵਜ੍ਹਾ, ਉਹ ਤਾਂ ਮਜੀਠੀਆ ਸਾਹਿਬ ਹੀ ਦੱਸ ਸਕਦੇ ਨੇ। ਪਰ ਦੂਜੇ ਪਾਸੇ ਕਿਤੇ ਨਾ ਕਿਤੇ ਵੋਟ ਬੈਂਕ ਦੀ ਜੇਕਰ ਗੱਲ ਕੀਤੀ ਜਾਏ ਤਾਂ ਵੋਟ ਫੀਸਦੀ ਇੱਧਰ ਉੱਧਰ ਟ੍ਰਾਂਸਫਰ ਵੀ ਹੋ ਸਕਦਾ ਹੈ, ਕਿਉਂਕਿ ਆਜ਼ਾਦ ਉਮੀਦਵਾਰ ਵੀ ਮੈਦਾਨ ਦੇ ਵਿੱਚ ਸੀਗੇ ਤੇ ਕੁਝ ਲੋਕ ਕਹਿੰਦੇ ਨੇ ਕਿ ਉਹ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਜਾਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜਾਂ ਆਇਆ ਰਾਮ ਗਿਆ ਰਾਮ ਦੀ ਰਾਜਨੀਤੀ ਵੀ ਇਹਨਾਂ ਚੋਣਾਂ ਦੇ ਵਿੱਚ ਵੇਖਣ ਨੂੰ ਮਿਲੀ, ਕਿਉਂਕਿ ਕਈ ਐਸੇ ਲੀਡਰ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਗਏ ਸੀ, ਉਹ ਵੀ ਪਾਰਟੀ ਦੇ ਵਿੱਚ ਮੁੜ ਵਾਪਸ ਆ ਚੁੱਕੇ ਨੇ। ਪਰ ਫਿਲਹਾਲ ਸਭ ਤੋਂ ਵੱਡੀ ਗੱਲ ਹੋਏਗੀ 23 ਤਰੀਕ ਵਾਲੀ ਕਿ 23 ਤਰੀਕ ਨੂੰ ਮੁੱਛ ਦੇ ਸਵਾਲ ਵਾਲੀ ਇਹ ਸੀਟ ਆਖਿਰਕਾਰ ਸੱਤਾ ਦੇ ਸੈਮੀਫਾਈਨਲ ਦੇ ਵਿੱਚ ਕਿਸ ਨੂੰ ਜਿੱਤ ਦਿਵਾਉਂਦੀ ਹੈ, ਕਿਹੜੀ ਪਾਰਟੀ ਦਾ ਜਿਹੜਾ ਉਹ ਆਗੂ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਪਹੁੰਚਦਾ। ਸਭ ਤੋਂ ਵੱਡਾ ਸਵਾਲ ਹੈ ਤੇ ਜਨਤਾ ਨੇ ਤਾਂ ਫੈਸਲਾ ਕਰਤਾ, ਹੁਣ ਸਿਰਫ ਕਾਊਂਟਿੰਗ ਹੋਣੀ ਆ ਤੇ 23 ਤਰੀਕ ਨੂੰ ਨਤੀਜੇ ਆਪ ਸਭ ਦੇ ਸਾਹਮਣੇ ਹੋਣਗੇ ਤੇ ਸਭ ਤੋਂ ਪਹਿਲਾਂ ਦੱਸਣ ਦੀ ਕੋਸ਼ਿਸ਼ ਵੀ ਕਰਾਂਗੇ। ਫਿਲਹਾਲ ਅੱਜ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।